ਮੇਲੇ ਵਿੱਚ ਪੰਜਾਬੀ ਵਿਰਸੇ ਨਾਲ ਸ਼ਿੰਗਾਰੀ ਰੇਹੜੀ ਨਾਲ ਲਈ ਲੱਗੀ ਲੰਮੀ ਭੀੜ। ਮੇਲਿਆਂ ਵਿੱਚ ਪੰਜਾਬੀ ਵਿਰਸੇ ਦੀ ਰੂਹ ਨੂੰ ਜਿੰਦਾ ਰੱਖਣ ਵਾਲੀਆਂ ਰੇਹੜੀਆਂ ਅਸਲ ਵਿੱਚ ਬਹੁਤ ਹੀ ਖਾਸ ਹੁੰਦੀਆਂ ਹਨ। ਜਦੋਂ ਸਜਾਵਟ ਨਾਲ ਭਰਪੂਰ ਚਰਖੇ, ਪੁਰਾਣੇ ਡੋਣੇ, ਸਾਈਕਲ, ਰੰਗ ਬਰੰਗੇ ਝੰਡਿਆਂ, ਵਾਜਿਆਂ ਅਤੇ ਖੇਤੀਬਾੜੀ ਦੇ ਜਿੰਦਾ ਦਰਸ਼ਨ ਕਰਨ ਵਾਲੀਆਂ ਰੇਹੜੀਆਂ ਪੈਂਡੇ 'ਤੇ ਆਉਂਦੀਆਂ ਹਨ, ਤਾਂ ਲੋਕਾਂ ਦੀ ਵੀਡੀਓਜ਼ ਬਣਾਉਣ ਅਤੇ ਤਸਵੀਰਾਂ ਖਿੱਚਣ ਦੀਆਂ ਲਾਈਨਾਂ ਲੱਗ ਜਾਂਦੀਆਂ ਹਨ। ਇਹ ਸਾਡੀ ਪੰਜਾਬੀ ਸੱਭਿਆਚਾਰ ਨੂੰ ਨਵੀਂ ਪੀੜ੍ਹੀ ਤੱਕ ਪਹੁੰਚਾਉਣ ਦਾ ਸ਼ਾਨਦਾਰ ਤਰੀਕਾ ਹੈ, ਜੋ ਇਹ ਪੰਜਾਬ ਦਾ ਨੌਜਵਾਨ ਲਗਾਤਾਰ ਲੋਕਾਂ ਲਈ ਸੇਵਾ ਨਿਭਾ ਰਿਹਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪੰਜਾਬੀ ਵਿਰਸੇ ਨਾਲ ਸ਼ਿੰਗਾਰੀ ਇਹ ਜਗਾੜੂ ਰੇਹੜੀ ਲੋਕਾਂ ਲਈ ਖਿੱਚ ਦਾ ਕੇਂਦਰ ਬਣ ਗਈ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਹੋਰ ਤਸਵੀਰਾਂ।
ਵਧੀਆ ਲੱਗੀ ਸਾਨੂੰ ਰੇਹੜੀ। ਪੁਰਾਣਾ ਪੰਜਾਬੀ ਕਲਚਰ ਨੂੰ ਬਹੁਤ ਵੀਰ ਨੇ ਸੰਭਾਲਿਆ ਵਾ, ਸਾਂਭ ਕੇ ਰੱਖਿਆ। ਬਹੁਤ ਮਿਹਨਤ, ਬਹੁਤ ਸ਼ੌਂਕ ਵੀ ਹੈ ਇਹਨੂੰ ਇਸ ਕੰਮ ਦਾ।
ਕੀ ਕੀ ਖਾਸ ਹੈ ਇਸ ਰੇਹੜੀ ਦੇ ਵਿੱਚ?
ਕਈ ਖਾਸ ਇਹ ਪੁਰਾ ਪੰਜਾਬੀ ਵਿਰਸਾ।
ਬਾਈ ਤੁਹਾਡਾ?
ਮੁਖਤਾਰ ਸਿੰਘ।
ਕਿਹੜਾ ਪਿੰਡ ਜੇ?
ਪਿੰਡ ਕੈਰੋਂ।
ਅੱਛਾ, ਤੇ ਅੱਜ ਮੇਲੇ ਦੇ ਵਿੱਚ ਪਹੁੰਚੇ ਤੇ ਕੀ ਦੇਖਿਆ ਇੱਥੇ?
ਆ ਮੇਲੇ ਬਹੁਤ ਵਧੀਆ ਪਾਤਸ਼ਾਹ ਦਰਸ਼ਨ ਕੀਤੇ ਆ। ਇੱਕ ਤੁਹਾਡਾ ਪੁਰਾਣਾ ਵਿਰਸਾ ਵੇਖਿਆ ਵਾ, ਬਹੁਤ ਸੋਹਣਾ ਵਾ। ਵੀਰ ਨੇ ਬਹੁਤ ਵਧੀਆ ਜੁਗਾੜ ਬਣਾਇਆ, ਸਾਰਾ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ ਹੈ। ਰੇਹੜੀ ਬਹੁਤ ਸੋਹਣੀ ਬਣਾਈ, ਸੁੰਦਰ ਆ ਹੈ, ਵੇਖ ਕੇ ਬਹੁਤ ਮਨ ਖੁਸ਼ ਹੋਇਆ ਇਸ ਗੱਲ ਨੂੰ।
ਪਹਿਲਾਂ ਵੀ ਕਦੀ ਵੇਖੀ ਇਹੋ ਜਿਹੀ ਰੇਹੜੀ?
ਨਹੀਂ, ਪਹਿਲਾਂ ਆਮ ਤੇ ਵੇਖੀਆਂ ਪਰ ਇਹੋ ਜਿਹੀ ਨਹੀਂ ਵੇਖੀ। ਆ ਆਮ ਰੇਹੜੀ।
ਪੁਰਾਣਾ ਚਰਖਾ ਵੀ ਆ, ਵਿਰਸਾ ਹਲ ਵੀ ਆ। ਦੇਖੋ, ਪੁਰਾਣਾ ਪੁਰਾਣਾ ਜੋ ਚੱਲਦਾ ਹੈ ਰਿਵਾਜ, ਬੀਬੀਆਂ ਕੋਲ ਮੰਜਾ, ਪੁਰਾਣਾ ਰਿਵਾਜ ਸਭ ਕੁਛ। ਆਹ ਲਓ ਜੀ ਨਲਕੇ, ਆਹ ਵੇਖੋ ਜੀ ਫੱਟੀ। ਹੁਣ ਦੇ ਜ਼ਮਾਨੇ 'ਚ ਕਿਸੇ ਨੂੰ ਪਤਾ ਹੀ ਨਹੀਂ ਫੱਟੀ ਤੇ ਕਿਸ ਤਰ੍ਹਾਂ ਲਿਖਣਾ। ਬਹੁਤ ਵਧੀਆ ਕੋਈ ਭਾ ਨੇ ਸਾਂਭ ਕੇ ਰੱਖਿਆ, ਮੰਜਿਆਂ ਤੱਕ, ਪੀੜ੍ਹੀਆਂ ਤੱਕ ਰੱਖਿਆ ਭਾ ਨੇ ਸਾਂਭ ਕੇ। ਬਹੁਤ ਵਧੀਆ ਕੁਛ, ਬਹੁਤ ਵਧੀਆ ਲੱਗਾ ਸਾਨੂੰ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਆਪਣਾ ਨਾਮ ਵੀਰ ਜੀ ਪਵਨਦੀਪ ਸਿੰਘ ਆ, ਪਿੰਡ ਬ੍ਰਹਮਪੁਰਾ ਭਾਈ, ਜ਼ਿਲ੍ਹਾ ਤਰਨਤਾਰਨ।
ਆਪਣੀ ਜਿਹੜੀ ਪੰਜਾਬੀ ਵਿਰਸੇ ਦੀ ਰੇਹੜੀ ਲੈ ਕੇ ਤੇ ਕੀ ਕਹਿਣਾ ਉਹਦੇ ਬਾਰੇ?
ਅੱਜ ਆਪਾਂ ਭਾਈ ਪਹੁੰਚ ਸਾਹਿਬ ਬਾਬਾ ਦੀਪ ਸਿੰਘ ਸਾਲਾਨਾ ਜੋ ਸ਼ਹੀਦੀ ਦਿਹਾੜਾ, ਉਹਨਾਂ ਸੰਬੰਧ ਵਿੱਚ ਭਾਈ ਸੰਗਤਾਂ ਦੇ ਬਾਅਦ ਮੱਥਾ ਟੇਕਣ ਭਾਈ ਆਏ, ਸੰਗਤਾਂ ਨਾਲ ਲੈ ਕੇ ਅ, ਰੇਹੜੀ ਆਪਾਂ ਮੇਲੇ ਵਿੱਚ ਭਾਈ ਲਿਆਏ ਹਾਂ। ਇਸ ਸੰਗਤਾਂ ਵੱਲੋਂ ਵੇਖਿਆ ਆਪਣਾ ਜੋ ਪੁਰਾਣੀਆਂ ਵਿਰਸਾ ਹੈ ਪੰਜਾਬੀ, ਇਹ ਲੋਕ ਭੁੱਲ ਚੁੱਕੇ ਭਾਈ। ਆਪਾਂ ਲੋਕਾਂ ਵੇਖਿਆ, ਵੇਖ ਕੇ ਭਾਈ ਵੇਖਦੇ ਵੇਖ ਕੇ ਪੁਰਾਣਾ ਵਿਆਹ ਚੇਤਾ ਕਰਦੇ ਆ।
ਮੇਲਿਆਂ ਦੇ ਵਿੱਚ ਲੈ ਕੇ ਜਾਂ ਕਿਸੇ ਸਕੂਲ ਵਾਲੇ ਨੇ ਸੰਪਰਕ ਕਰਨਾ ਹੋਵੇ, ਆਪਣੇ ਬੱਚਿਆਂ ਨੂੰ ਦਿਖਾਉਣੀ ਹੋਵੇ?
ਹਾਂਜੀ ਭਾਜੀ, ਉਹਦੇ ਮੇਲਿਆਂ ਵਿੱਚ ਜਾਈਦਾ, ਸੋਸੇ ਵੀ ਗਏ ਅਸੀਂ ਜਿਹੜੇ ਸੰਤ ਬਾਬਾ ਦਇਆ ਸਿੰਘ ਦੀ ਬਰਸੀ, ਉੱਥੇ ਵੀ ਸੰਗਤਾਂ ਨੇ ਪਿਆਰ ਦਿੱਤਾ ਭਾਜੀ। ਇਹ ਵੇਖਿਆ ਜੋ ਆਪਣਾ ਪੁਰਾਣਾ ਪਿਛੋਕੜ ਭਾਜੀ, ਵੇਖ ਕੇ ਖੁਸ਼ ਹੋਏ ਆ। ਜੋ ਆਪਣੇ ਪੁਰਾਣੇ ਸਾਈਕਲ ਦੇ ਭਾਈ ਦੋਜੀਆਂ ਦੋਜੀ ਵੀ ਸਾਈਕਲ ਤੋਂ ਇਕੱਠਾ ਕਰ ਦਿੰਦੇ ਸੀ। ਤਾਂ ਮੇਰੇ ਹਿਸਾਬ ਨਾਲ ਭਾਜੀ ਜੋ ਚੀਜ਼ਾਂ ਲੋਪ ਹੋ ਚੁੱਕੀਆਂ ਵਾ। ਹਾਂਜੀ, ਸਕੂਲਾਂ 'ਚ ਵੀ ਭਾਈ ਜਾਈਦਾ ਵਾ।